ਅੱਜ ਕੋਟ ਈਸੇ ਖਾਂ ਦੇ ਵਿੱਚ ਤੁਹਾਡੇ ਕੋਲੇ ਯੁੱਧ ਨਸ਼ਿਆਂ ਵਿਰੁੱਧ ਯਾਤਰਾ ਲੈ ਕੇ ਪਹੁੰਚੇ ਆ। ਮੇਰੇ ਨਾਲ ਇਸ ਯਾਤਰਾ ਵਿੱਚ ਸਾਥ ਦੇ ਰਹੇ ਨੇ ਸਾਡੇ ਡੀਐਸਪੀ ਧਰਮਕੋਟ, ਸਾਡੇ ਐਸਐਚਓ ਸਾਹਿਬ ਮੇਰੇ ਨਾਲ ਆ ਰਹੇ ਨੇ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਨਗਰ ਪੰਚਾਇਤ ਦੇ ਪ੍ਰਧਾਨ, ਸਾਡੇ ਐਮਸੀ ਸਾਹਿਬਾਨ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਜਿੰਨੇ ਵੀ ਇਸ ਨਗਰ ਤੋਂ ਇੱਥੋਂ ਬਜ਼ੁਰਗ, ਨੌਜਵਾਨ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਬੈਠੀਆਂ ਨੇ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੋਈ ਤੁਹਾਡੇ ਕੋਲੇ ਸਿਆਸੀ ਗੱਲ ਕਰਨ ਨਹੀਂ ਆਇਆ, ਕੋਈ ਅੱਜ ਇਲੈਕਸ਼ਨ ਨਹੀਂ, ਕੋਈ ਅੱਜ ਮੈਂ ਤੁਹਾਨੂੰ ਝੂਠਾ ਲਾਰਾ ਲਾਉਣ ਨਹੀਂ ਆਇਆ। ਅੱਜ ਜੇ ਤੁਹਾਡੇ ਕੋਲੇ ਆਇਆ ਤਾਂ ਤੁਹਾਡੇ ਪੁੱਤ ਬਚਾਉਣ ਵਾਸਤੇ, ਭੈਣਾਂ ਦੇ ਭਰਾ ਬਚਾਉਣ ਵਾਸਤੇ ਆਇਆ। ਕਿਉਂਕਿ ਮੈਨੂੰ ਯਾਦ ਹੈ ਜਦੋਂ ਇਲੈਕਸ਼ਨ ਦੇ ਵਿੱਚ ਮੈਂ ਇਸ ਏਰੀਏ ਦੇ ਵਿੱਚ ਆਇਆ ਕਰਦਾ ਸੀ, ਖਾਸ ਕਰਕੇ ਸੁੰਦਰ ਨਗਰ ਦੇ ਵਿੱਚ, ਤੇ ਜਦੋਂ ਮੈਂ ਮਾਵਾਂ ਨੂੰ ਅਪੀਲ ਕਰਦਾ ਹੁੰਦਾ ਸੀ ਕਿ ਮੈਨੂੰ ਮੇਰਾ ਸਾਥ ਦਿਆ ਜੇ, ਤਾਂ ਬੈਠੀਆਂ ਨੇ ਮੇਰੀਆਂ ਮਾਵਾਂ, ਨਾਲੇ ਤਾਂ ਮੇਰਾ ਸਿਰ ਪਲੋਸਦੀਆਂ ਸਨ, ਨਾਲੇ ਹੌਲੀ ਜਿਹੇ ਕੰਨ ਵਿੱਚ ਕਹਿ ਜਾਂਦੀਆਂ ਸੀ ਕਿ ਪੁੱਤਰਾ, ਸਾਡੇ ਇੱਥੇ ਨਸ਼ਾ ਬਹੁਤ ਜ਼ਿਆਦਾ ਤੇ ਨਸ਼ਾ ਜੇ ਕਿਤੇ ਖਤਮ ਕਰਦੇ ਨਾ ਤੇ ਫਿਰ ਅਸੀਂ ਤੈਨੂੰ ਮੰਨਾਂਗੇ। ਤੇ ਮੈਂ ਉਦੋਂ ਇਹਨਾਂ ਨਾਲ ਵਾਅਦਾ ਕਰਕੇ ਗਿਆ ਸੀ ਆਪਦੀਆਂ ਮਾਵਾਂ ਦੇ ਨਾਲ ਕਿ ਤੁਸੀਂ ਇੱਕ ਵਾਰੀ ਮੇਰੇ ਸਿਰ ਤੇ ਹੱਥ ਰੱਖੋ ਤੇ ਆਪਾਂ ਰਲ ਮਿਲ ਕੇ ਆਪਾਂ ਜਿਹੜਾ ਇਹ ਕੋਹੜ ਹੈ, ਇਹ ਕੋਹੜ ਨੂੰ ਖਤਮ ਕਰਾਂਗੇ। ਤੇ ਅੱਜ ਜਿਹੜੀ ਮੈਂ ਤੁਹਾਨੂੰ ਜ਼ਬਾਨ ਦਿੱਤੀ ਸੀ, ਜਿਹੜਾ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਅੱਜ ਮੈਂ ਉਹ ਜ਼ਬਾਨ ਤੇ ਉਹ ਵਾਅਦਾ ਪੂਰਾ ਕਰਨ ਤੁਹਾਡੇ ਕੋਲੇ ਆਇਆ। ਮੇਰੇ ਤੋਂ ਪਹਿਲਾਂ ਬੋਲਦਿਆਂ ਨੌਜਵਾਨਾਂ ਨੇ ਦੋ ਬਹੁਤ ਹੀ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਜੋ ਜੋ ਨਸ਼ੇ ਤੋਂ ਹੋਣ ਵਾਲੇ ਨੁਕਸਾਨ ਨੇ ਉਹਨਾਂ ਬਾਰੇ ਦੱਸਿਆ। ਵੇਖੋ, ਪਹਿਲੀ ਸਰਕਾਰ ਹੈ ਜਿਹਨੇ ਨਸ਼ਿਆਂ ਦੇ ਵਿਰੁੱਧ ਕੋਈ ਝੰਡਾ ਚੱਕਿਆ। ਪਹਿਲੀਆਂ ਨੇ ਹੁਣ ਤੱਕ ਤੁਹਾਡੇ ਨਾਲ ਸਿਰਫ ਤੁਹਾਡੇ ਨਾਲ ਲਾਰੇ ਲਾ ਕੇ, ਤੁਹਾਡੇ ਨਾਲ ਵਾਅਦੇ ਕਰਕੇ ਤੁਹਾਡੀਆਂ ਵੋਟਾਂ ਲਈਆਂ, ਪਰ ਨਸ਼ਿਆਂ ਦੇ ਵਿਰੁੱਧ ਕੀਤਾ ਕੁਝ ਨਹੀਂ। ਜਿਵੇਂ ਪਹਿਲੀਆਂ ਸਰਕਾਰਾਂ ਦੀ ਗੱਲ ਕਰਾਂ, ਜਿਹੜੇ ਅੱਜ ਤੋਂ ਦਸ ਸਾਲ ਪਹਿਲਾਂ ਜਿਹੜੀਆਂ ਸਰਕਾਰਾਂ ਬਣੀਆਂ ਨੇ, ਤੁਸੀਂ ਆਪ ਮੈਨੂੰ ਦੱਸਿਓ, ਅੱਜ ਤੋਂ ਦਸ ਸਾਲ ਪਹਿਲਾਂ ਕਦੇ ਕਿਸੇ ਨੂੰ ਚਿੱਟੇ ਦਾ ਨਾਂ ਵੀ ਪਤਾ ਸੀ ਵੀ ਚਿੱਟਾ ਸਮੈਕ ਕੀ ਹੁੰਦਾ ਸੀ? ਕਿਤੇ ਹੀਰੋਇਨ ਵਰਗਿਆ ਸੁਣੀਦਾ ਸੀ ਕਿ ਬੰਬੇ ਦੇ ਹੋਟਲਾਂ ਦੇ ਵਿੱਚ ਹੀਰੋਇਨ ਸਪਲਾਈ ਹੁੰਦੀ ਹੈ, ਜਿਹੜੀ ਇੱਕ ਬਹੁਤ ਮਹਿੰਗਾ ਨਸ਼ਾ। ਪਰ ਉਹਨਾਂ ਲੋਕਾਂ ਨੇ ਆਪਦੇ ਚੰਦ ਪੈਸੇ ਕਮਾਉਣ ਦੀ ਖਾਤਰ ਤੁਹਾਡੇ ਪੁੱਤਾਂ ਨੂੰ, ਤੁਹਾਡੇ ਪੰਜਾਬ ਨੂੰ ਨਸ਼ੇ ਤੇ ਲਾਤਾ। ਤੇ ਉਦੋਂ ਬਾਅਦ ਜਿਹੜੀ ਪਿਛਲੀ ਸਰਕਾਰ ਆਈ, ਜਿਨ੍ਹਾਂ ਨੇ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਨਸ਼ਾ ਚਾਰਾਂ ਹਫ਼ਤਿਆਂ 'ਚ ਖਤਮ ਕਰ ਦਾਂਗੇ, ਚਾਰ ਹਫ਼ਤੇ ਤੱਕ ਹੀ ਉਹਨਾਂ ਨੇ ਪੰਜ ਸਾਲ ਰਾਜ ਕੀਤਾ ਤੇ ਇੱਕ ਵੀ ਕੋਈ ਕੰਮ ਇਹੋ ਜਿਹਾ ਨਹੀਂ ਕੀਤਾ ਜਿਹਦੇ ਨਾਲ ਨਸ਼ਾ ਖਤਮ ਹੋ ਸਕੇ। ਸਾਡੀ ਸਰਕਾਰ ਬਣੀ ਨੂੰ ਤਿੰਨ ਸਾਲ ਹੋ ਗਏ। ਤੁਸੀਂ ਵੀ ਕਈਆਂ ਦੇ ਮਨ ਦੇ ਵਿੱਚ ਇਹ ਸਵਾਲ ਹੋਣੇ ਆ ਕਿ ਤਿੰਨ ਸਾਲ ਹੋ ਗਏ, ਤੁਸੀਂ ਕੀ ਕੀਤਾ? ਤੇ ਅੱਜ ਮੈਂ ਤੁਹਾਨੂੰ ਦੱਸਣ ਆਇਆ ਕੋਟ ਈਸੇ ਖਾਂ ਵਾਲਿਓ ਕਿ ਤਿੰਨਾਂ ਸਾਲਾਂ ਦੇ ਵਿੱਚ ਸਰਕਾਰ ਨੇ ਕੀ ਕੀ ਕੀਤਾ। ਸਭ ਤੋਂ ਜਿਹੜਾ ਪਹਿਲਾ ਕੰਮ ਕੀਤਾ, ਇਹ ਜਿਹੜਾ ਚਿੱਟਾ ਤੇ ਸਮੈਕ ਹੈ, ਜਿਹਦੀ ਸਪਲਾਈ ਚਾਹੇ ਬਾਰਡਰ ਤੋਂ ਪਾਰ ਤੋਂ ਆਉਂਦੀ ਸੀ, ਚਾਹੇ ਗੁਜਰਾਤ, ਚਾਹੇ ਦਿੱਲੀ ਵਰਗੇ ਸ਼ਹਿਰਾਂ ਚੋਂ ਆਉਂਦੀ ਸੀ, ਸਭ ਤੋਂ ਪਹਿਲਾਂ ਜਿਹੜੀ ਸਪਲਾਈ ਲਾਈਨ ਆ, ਪਹਿਲਾਂ ਉਹ ਤੋੜੀ ਗਈ ਆ। ਇਹ ਜਿਹੜੇ ਨਸ਼ੇ ਤਸਕਰ ਸਨ, ਇਹਨਾਂ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਸਨ, ਕਿਉਂਕਿ ਇਹਨਾਂ ਨੂੰ ਜਿਹੜੇ ਰਾਜਸੀ ਲੋਕ ਸਨ, ਜਿਨ੍ਹਾਂ ਨੇ ਹੁਣ ਤੱਕ ਰਾਜ ਕੀਤਾ, ਜਿਨ੍ਹਾਂ ਨੇ ਮੰਤਰੀ ਰਹੇ ਨੇ, ਜਿਹੜੇ ਐਮਐਲਏ ਰਹੇ ਨੇ, ਜਿਹੜੇ ਪਾਰਟੀਆਂ ਦੇ ਪ੍ਰਧਾਨ ਰਹੇ ਨੇ, ਉਹਨਾਂ ਦੀ ਸਰਪ੍ਰਸਤੀ ਸੀ ਉਹਨਾਂ ਨੂੰ। ਉਹਨਾਂ ਦੀਆਂ ਗੱਡੀਆਂ ਦੇ ਵਿੱਚ ਇਹ ਜਿਹੜਾ ਨਸ਼ਾ, ਇਹ ਸਪਲਾਈ ਹੁੰਦਾ ਸੀ ਪੰਜਾਬ ਦੇ ਸ਼ਹਿਰਾਂ ਦੇ ਵਿੱਚ। ਵੀਰੋ, ਜਿਹੜੇ ਜਿਹੜੇ ਉਹ ਨਸ਼ਾ ਤਸਕਰ ਸਨ, ਜਿਹੜੇ ਪੰਜਾਬ ਦੇ ਵਿੱਚ ਚਾਹੇ ਕਿਸੇ ਵੀ ਲੈਵਲ ਤੇ ਬੈਠੇ ਸੀ, ਕੋਈ ਸਾਬਕਾ ਮੰਤਰੀ ਸੀ, ਕੋਈ ਸਾਬਕਾ ਐਮਐਲਏ ਸੀ, ਉਹਨਾਂ ਤੇ ਕਾਰਵਾਈ ਕੀਤੀ ਆ। ਕੱਲੀ ਕਾਰਵਾਈ ਨਹੀਂ ਕੀਤੀ, ਆ ਵੱਡੇ ਵੱਡੇ ਰਾਣੂ ਵਰਗੇ ਜਿਹੜੇ ਲੁਧਿਆਣੇ ਦੇ ਵਿੱਚ ਜਿਹੜੇ ਮਾਲਕ ਸਮਝਦੇ ਸਨ ਕਿ ਅਸੀਂ ਤਾਂ ਪੰਜਾਬ ਦੇ ਮਾਲਕ ਆ, ਤੇ ਵੀਰੋ ਉਹਨਾਂ ਤੇ ਚੱਕ ਕੇ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਦਿੱਤਾ। ਫੇਰ ਜਿਹੜਾ ਦੂਜਾ ਕੰਮ ਕੀਤਾ ਇਸ ਸਰਕਾਰ ਨੇ, ਕਿਉਂਕਿ ਪੁਲਿਸ ਦਾ ਬੜਾ ਵੱਡਾ ਰੋਲ ਹੁੰਦਾ ਨਸ਼ਾ ਰੋਕਣ ਦੇ ਵਿੱਚ ਤੇ ਨਸ਼ਾ ਵਧਾਉਣ ਦੇ ਵਿੱਚ।
ਪੁਲਿਸ ਜੇ ਚਾਹਵੇ ਤਾਂ ਕੁਝ ਵੀ ਹੋ ਸਕਦਾ। ਆ ਵੇਖੋ, ਆਹ ਹੁਣ ਕੀਤੀ ਹੈ ਬੈਂਕ ਨੇ ਸਭ ਕੁਝ ਝੀਤਾ ਬੰਦ ਪੁਲਿਸ ਨੇ। ਜੇ ਪੁਲਿਸ ਚਾਹਵੇ ਤਾਂ ਸਭ ਕੁਝ ਕਰ ਸਕਦੀ ਆ, ਪਰ ਰੌਲਾ ਕੀ ਸੀ? ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੀ ਪੁਲਿਸ ਸੀ, ਉਹਨਾਂ ਨੇ ਪੁਲਿਸ ਨੂੰ ਇੰਨਾ ਕੁ ਉਹਨਾਂ ਨੂੰ ਡੀਮੋਰਲਾਈਜ਼ ਕਰਤਾ ਕਿ ਪੁਲਿਸ ਕੰਮ ਕਰਨਾ ਹੀ ਛੱਡ ਗਈ ਸੀ। ਪੁਲਿਸ ਦੇ ਵਿੱਚ ਇਹੋ ਜਿਹੇ ਪੁਰਾਣੇ ਜਿਹੜੇ ਕਿ ਇੱਕ ਇੱਕ ਆਪਦੇ ਥਾਣੇ ਦੇ ਵਿੱਚ ਪੰਦਰਾਂ ਪੰਦਰਾਂ ਸਾਲ ਦੇ ਲੋਕ, ਕੋਈ ਜੇ ਸੰਤਰੀ ਹੋ ਗਿਆ, ਕੋਈ ਮੁਨਸ਼ੀ ਹੋ ਗਿਆ, ਕੋਈ ਹੋਮਗਾਰਡ ਵਾਲਾ ਹੋ ਗਿਆ, ਪੰਦਰਾਂ ਪੰਦਰਾਂ ਸਾਲ ਤੋਂ ਇੱਕੋ ਥਾਣੇ ਦੇ ਵਿੱਚ ਬੈਠੇ ਸਨ। ਤੇ ਸਾਡੀ ਸਰਕਾਰ ਨੇ ਕੀ ਕੀਤਾ? ਜਿਹੜੇ ਪੁਰਾਣੇ, ਜਿਹੜੇ ਪੰਜਾਂ ਸਾਲਾਂ ਤੋਂ, ਤਿੰਨਾਂ ਸਾਲਾਂ ਤੋਂ ਪੁਰਾਣੇ ਜਿਹੜੇ ਥਾਣਿਆਂ ਦੇ ਵਿੱਚ ਬੈਠੇ ਸਨ, ਉਹ ਸਾਰੇ ਚੱਕ ਕੇ ਕੋਈ ਗੁਰਦਾਸਪੁਰ ਮਾਰਿਆ, ਕੋਈ ਅੰਮ੍ਰਿਤਸਰ ਮਾਰਿਆ, ਕੋਈ ਇੱਧਰ ਮਾਨਸੇ ਮਾਰਿਆ। ਉਹਨਾਂ ਦਾ ਜਿਹੜਾ ਨੈਟਵਰਕ ਬਣਿਆ ਹੋਇਆ ਸੀ ਨਸ਼ਾ ਤਸਕਰਾਂ ਦੇ ਨਾਲ, ਜਿਹੜੀ ਆਪਸ ਦੇ ਵਿੱਚ ਜਿਹੜੀ ਉਹਨਾਂ ਦੀ ਹਫਤਾ ਮਹੀਨਾ ਵਸੂਲੀ ਚੱਲਦੀ ਸੀ ਵੀਰੋ, ਉਹ ਤੋੜੀ ਗਈ ਆ। ਕਿਉਂਕਿ ਜਦੋਂ ਕੋਈ ਤੁਹਾਡਾ ਐਮਸੀ ਜਾਂ ਤੁਹਾਡਾ ਕੋਈ ਸਰਪੰਚ ਐਸਐਚਓ ਨੂੰ ਫੋਨ ਕਰਦਾ ਸੀ ਕਿ ਫਲਾਣੇ ਪਿੰਡ ਦੇ ਵਿੱਚ ਫਲਾਨਾ ਸਿੰਘ ਨਸ਼ਾ ਵੇਚਦਾ ਜਾਂ ਸਾਡੇ ਫਲਾਣੇ ਵਾਰਡ ਦੇ ਵਿੱਚ ਫਲਾਨਾ ਨਸ਼ਾ ਵੇਚਦਾ, ਐਸਐਚਓ ਬਾਅਦ ਦੇ ਵਿੱਚ ਤੁਰਦਾ ਸੀ, ਉਹ ਫਲਾਨਾ ਸਿੰਘ ਨੂੰ ਫੋਨ ਪਹਿਲਾਂ ਆ ਜਾਂਦਾ ਸੀ ਕਿ ਤੇਰੇ ਘਰੇ ਰੇਡ ਪੈਣ ਵਾਲੀ ਆ, ਆਸੇ-ਪਾਸੇ ਹੋ ਜਾ, ਤੇ ਉਹ ਆਪਦਾ ਕੰਮਕਾਰ ਸਾਂਭਦਾ ਸੀ ਤੇ ਨਿਕਲ ਜਾਂਦਾ ਸੀ। ਹੁਣ ਉਹਨਾਂ ਜਿਹੜੀਆਂ ਕਾਲੀਆਂ ਭੇਡਾਂ ਦੀ ਨਿਸ਼ਾਨਦੇਹੀ ਕਰਕੇ ਪੁਲਿਸ ਦੇ ਵਿੱਚੋਂ ਉਹਨਾਂ ਨੂੰ ਬਾਹਰ ਕੀਤਾ। ਹੁਣ ਜਿਹੜੀ ਵੀ ਤੁਸੀਂ ਕੋਈ ਇਨਫੋਰਮੇਸ਼ਨ ਦਿਓਗੇ ਪੁਲਿਸ ਨੂੰ, ਉਹ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੁੰਦੀ। ਪੁਲਿਸ ਕਾਰਵਾਈ ਕਰਦੀ ਆ, ਬੰਦਾ ਚੱਕ ਕੇ ਲੈ ਜਾਂਦੀ ਆ, ਚੱਕ ਕੇ ਜੇਲ੍ਹ 'ਚ ਸੁੱਟ ਦਿੰਦੀ ਆ। ਇਹ ਦੂਜਾ ਜਿਹੜਾ ਕੰਮ ਕੀਤਾ। ਤੇ ਜਿਹੜਾ ਤੀਜਾ ਕੰਮ ਕੀਤਾ ਸਰਕਾਰ ਨੇ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ, ਉਹ ਕੀਤਾ ਕਿ ਨਸ਼ਾ ਤਾਂ ਚਲੋ ਬੰਦ ਕਰ ਦਾਂਗੇ, ਪਰ ਜਿਹੜੇ ਨਸ਼ਾ ਕਰਦੇ ਨੇ ਨੌਜਵਾਨ, ਉਹਨਾਂ ਦਾ ਇਲਾਜ ਕਿੱਦਾਂ ਹੋਊਗਾ? ਕਿਉਂਕਿ ਜਿਹੜੇ ਨਸ਼ਾ ਛਡਾਊ ਸੈਂਟਰ ਸਨ ਜਿਹੜੇ ਸਰਕਾਰੀ, ਉਹ ਬੜੇ ਥੋੜੇ ਸਨ। ਆਪਣੇ ਹਲਕੇ ਦੇ ਵਿੱਚ ਇੱਕ ਹੀ ਨਸ਼ਾ ਛਡਾਊ ਸੈਂਟਰ ਹੈ, ਉਹ ਜਨੇਰ ਪਿੰਡ ਦੇ ਵਿੱਚ ਹੈ, ਤੇ ਸਿਰਫ ਵੀਹ ਬੈੱਡ ਦਾ ਉਹ ਜਿਹੜਾ ਨਸ਼ਾ ਛਡਾਊ ਸੈਂਟਰ ਸੀਗਾ, ਸਿਰਫ ਵੀਹ ਬੈੱਡ ਦਾ। ਤੇ ਇੱਕ ਜਿਹੜਾ ਮੇਰਾ ਵੀਰ ਨਸ਼ਾ ਕਰਦਾ, ਜੇ ਉਹਦਾ ਨਸ਼ਾ ਛਡਾਉਣਾ ਹੈ, ਘੱਟੋ ਘੱਟ ਦੋ ਮਹੀਨੇ ਦਾ ਟਾਈਮ ਲੱਗਦਾ ਉਹਨੂੰ ਨਸ਼ਾ ਛੱਡਣ ਤੇ। ਤੇ ਦੋ ਮਹੀਨਿਆਂ ਦੇ ਵਿੱਚ ਸਿਰਫ ਵੀਹ ਬੰਦੇ ਨਸ਼ਾ ਛੱਡ ਸਕਦੇ ਸੀ, ਇਹਦੋਂ ਵੱਧ ਕੋਈ ਨਸ਼ਾ ਨਹੀਂ ਸੀ ਛੱਡ ਸਕਦਾ। ਤੇ ਹੁਣ ਉਹੀ ਸੈਂਟਰ ਹੈ ਜਿੱਥੇ ਸਵਾ ਸੌ ਤੋਂ ਲੈ ਕੇ ਡੇਢ ਸੌ ਜਿਹੜਾ ਨੌਜਵਾਨ ਆ ਉਹ ਭਰਤੀ ਕੀਤਾ ਹੋਇਆ। ਮੈਂ ਜਾ ਕੇ ਆਇਆ ਦੋ ਦਿਨ ਪਹਿਲਾਂ ਉਸ ਸੈਂਟਰ ਦੇ ਵਿੱਚ, ਤੁਸੀਂ ਮੇਰਾ ਯਕੀਨ ਨਹੀਂ ਮੰਨਣਾ, ਮੇਰੇ ਤੋਂ ਇੱਕ ਇੱਕ ਗਿੱਠ ਉੱਚੇ ਸਵਾ ਛੇ ਛੇ ਫੁੱਟ ਦੇ ਨੌਜਵਾਨ, ਕੋਈ ਕਬੱਡੀ ਦਾ ਅੰਤਰਰਾਸ਼ਟਰੀ ਖਿਡਾਰੀ, ਕੋਈ ਵਾਲੀਬਾਲ ਦਾ ਖਿਡਾਰੀ, ਕੋਈ ਹਾਕੀ ਦਾ ਖਿਡਾਰੀ, ਇੱਕ ਲੱਕੜ ਦਾ ਕਾਰੀਗਰ ਟੌਪ ਦਾ, ਤੇ ਇੱਕ ਮੇਰਾ ਵੀਰ ਪੰਜਾਹ ਕਿੱਲੇ ਦਾ ਮਾਲਕ ਜ਼ਿਮੀਂਦਾਰ ਦਾ ਕੱਲਾ ਕੱਲਾ ਪੁੱਤ ਉੱਥੇ ਪਿਆ। ਤੇ ਜਦੋਂ ਮੈਂ ਗਿਆ, ਸਹੁੰ ਲੱਗੇ ਅੱਖਾਂ 'ਚੋਂ ਪਾਣੀ ਆ ਗਿਆ ਉਹਨਾਂ ਵੱਲ ਵੇਖ ਕੇ। ਉਹ ਸਾਰੇ ਖੜੇ ਹੋ ਕੇ ਹੱਥ ਜੋੜ ਕੇ ਖੜ ਗਏ, ਕਹਿੰਦੇ ਧੰਨਵਾਦ ਕਰਿਆ ਜੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ। ਮੈਂ ਕਿਹਾ ਕਿਹੜੀ ਗੱਲ ਦਾ? ਉਹ ਕਹਿੰਦੇ ਜੇ ਕਿਤੇ ਤੁਹਾਡੇ ਮੁੱਖ ਮੰਤਰੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਜੇ ਕਿਤੇ ਨਾ ਛੇੜਦੇ ਤਾਂ ਅਸੀਂ ਕਿਸੇ ਨਾ ਕਿਸੇ ਰੂੜੀ ਤੇ ਪਏ ਮਿਲਣਾ ਸੀ, ਅਸੀਂ ਬਚਣਾ ਬੁਚਣਾ ਕੋਈ ਨਹੀਂ ਸੀ। ਤੁਹਾਡੀ ਪੁਲਿਸ ਨੇ ਸਾਨੂੰ ਪਿੰਡਾਂ ਦੇ ਵਿੱਚੋਂ ਚੱਕ ਕੇ ਲਿਆ ਕੇ ਇੱਥੇ ਦਾਖਲ ਕਰਾਤਾ ਤੇ ਅਸੀਂ ਨਸ਼ਾ ਛੱਡ ਰਹੇ ਹਾਂ, ਹੋਰ ਮਹੀਨੇ ਤੱਕ ਅਸੀਂ ਸਹੀ ਹੋ ਜਾਣਾ। ਸੋ ਵੀਰੋ, ਇਹ ਆ ਯੁੱਧ ਨਸ਼ਿਆਂ ਵਿਰੁੱਧ। ਹੁਣ ਅੱਜ ਮੈਂ ਤੁਹਾਡੇ ਕੋਲੇ ਤਾਂ ਆਇਆ, ਦੇਖੋ ਨਸ਼ਿਆਂ ਦੀ ਜਿਹੜੀ ਪਿੱਛੋਂ ਸਪਲਾਈ ਹੈ ਉਹ ਬੰਦ ਹੋ ਚੁੱਕੀ ਹੈ, ਜਿਹੜੀ ਪੁਲਿਸ ਹੈ ਉਹ ਸਹੀ ਹੋ ਚੁੱਕੀ ਹੈ, ਜਿਹੜੇ ਨਸ਼ਾ ਛਡਾਊ ਸੈਂਟਰ ਨੇ ਉਹਨਾਂ ਦੇ ਵਿੱਚ ਬੈੱਡ ਲਾ ਦਿੱਤੇ ਗਏ ਨੇ। ਤੇ ਹੁਣ ਜਿਹੜਾ ਕੰਮ ਰਹਿ ਗਿਆ ਉਹ ਕੰਮ ਇਹ ਰਹਿ ਗਿਆ, ਜਿਹੜਾ ਕੋਈ ਆਪਣੇ ਕੋਲੇ, ਆਪਣੇ ਮੁਹੱਲਿਆਂ ਦੇ ਵਿੱਚ, ਆਪਣੇ ਵਾਰਡਾਂ ਦੇ ਵਿੱਚ ਕੋਈ ਜਿਹੜਾ ਨਸ਼ਾ ਵੇਚਦਾ, ਵੀਰੋ ਹੁਣ ਕਾਰਵਾਈ ਉਹਨਾਂ ਤੇ ਕਰਨ ਵਾਲੀ ਰਹਿ ਗਈ ਆ। ਤੇ ਉਹਨਾਂ ਤੇ ਕਾਰਵਾਈ ਕਿਵੇਂ ਹੋਣੀ ਹੈ? ਸ਼ਾਇਦ ਅੱਜ ਵੀ ਕੋਈ ਇੱਥੇ ਕੋਈ ਦੋ ਚਾਰ ਬੰਦੇ ਉਹ ਆਏ ਹੋਣਗੇ, ਜੰਗ ਦੇ ਪਾਸੇ ਬੈਠੇ ਮੇਰੀ ਗੱਲ ਸੁਣਦੇ ਹੋਣਗੇ। ਮੈਂ ਉਹਨਾਂ ਨੂੰ ਸਾਫ਼ ਤੇ ਸਪਸ਼ਟ ਦੱਸ ਦੇਣਾ ਚਾਹਣਾ ਕਿ ਇਹ ਹੁਣ ਉਹ ਸਰਕਾਰ ਹੈ ਜਿਹਨੂੰ ਨਾ ਤਾਂ ਤੁਹਾਡੀਆਂ ਵੋਟਾਂ ਦੀ ਲੋੜ ਹੈ, ਨਾ ਤੁਹਾਡੇ ਨੋਟਾਂ ਦੀ ਲੋੜ ਹੈ। ਸਾਨੂੰ ਜੇ ਲੋੜ ਹੈ ਤੇ ਆਪਦੇ ਪੁੱਤਾਂ ਦੀ, ਆਪਦੇ ਭਰਾਵਾਂ ਦੀ ਲੋੜ ਹੈ। ਤੁਹਾਨੂੰ ਹੁਣ ਇਸ ਪੰਜਾਬ ਦੇ ਵਿੱਚ ਨਸ਼ਾ ਨਹੀਂ ਵੇਚਣ ਦੇਣਾ। ਜਿਹੜਾ ਵੀ ਹੁਣ ਨਸ਼ਾ ਵੇਚੂਗਾ, ਆ ਡੀਐਸਪੀ ਸਾਹਿਬ ਖੜੇ ਨੇ, ਐਸਐਚਓ ਸਾਹਿਬ ਖੜੇ ਨੇ, ਜਿਹੜਾ ਵੀ ਹੁਣ ਨਸ਼ਾ ਵੇਚਦਾ ਫੜਿਆ ਗਿਆ, ਇਹੋ ਜਿਹੇ ਪਰਚੇ ਪਾ ਕੇ ਅੰਦਰ ਕਰਾਂਗੇ, ਆਪਦੇ ਜਵਾਕਾਂ ਦੀਆਂ ਸ਼ਕਲਾਂ ਵੇਖਣ ਨੂੰ ਤਰਸੂਗਾ। ਘੱਟੋ ਘੱਟ ਦਸ ਸਾਲ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੰਦੇ। ਇਸ ਗੱਲ ਦਾ ਤੁਹਾਡੇ ਨਾਲ ਵਾਅਦਾ। ਤੇ ਕੱਲਾ ਪਰਚਾ ਨਹੀਂ ਦੇਣਾ। ਆ ਤੁਸੀਂ ਵੇਖਿਆ ਜਿਵੇਂ ਦੌਲੇ ਵਾਲੇ ਪੀਲਾ ਪੰਜਾ ਚੱਲਿਆ, ਅੱਜ ਇਹਦੇ ਉਹਨਾਂ ਨੇ ਘਰ ਬਣਾਏ ਆ ਵੀਰੋ, ਉਹਨਾਂ ਦੇ ਘਰ ਵੀ ਢਹਿ ਢੇਰੀ ਕਰਾਂਗੇ। ਉਹਨਾਂ ਨੇ ਜਿਹੜੀ ਦੋ ਨੰਬਰ ਦੀ ਕਮਾਈ ਕਰਕੇ ਚਾਹੇ ਕੋਈ ਜ਼ਮੀਨ ਲਈ ਹੈ, ਚਾਹੇ ਕਾਰ, ਸਕੂਟਰ, ਮੋਟਰਸਾਈਕਲ ਕੁਝ ਵੀ ਲਿਆ, ਹਰੇਕ ਚੀਜ਼ ਉਹਨਾਂ ਦੀ ਜ਼ਬਤ ਕਰਾਂਗੇ। ਇੱਕ ਵੀ ਚੀਜ਼ ਉਹਦੇ ਘਰੇ ਨਹੀਂ ਛੱਡਣੀ। ਕੱਲੇ ਇੱਥੋਂ ਤੱਕ ਬਸ ਨਹੀਂ, ਜੇ ਉਹਦੇ ਘਰੇ ਕੋਈ ਫ੍ਰੀ ਦਾ ਰਾਸ਼ਨ ਆਉਂਦਾ, ਆਟਾ ਆਉਂਦਾ, ਫ੍ਰੀ ਦੀ ਕਣਕ ਆਉਂਦੀ ਹੈ, ਉਹਦਾ ਪੀਲਾ ਕਾਰਡ, ਉਹਦਾ ਨੀਲਾ ਕਾਰਡ, ਸਾਰਿਆਂ ਤੇ ਲੀਕ ਮਾਰੂਗੀ ਸਰਕਾਰ, ਜਿਹੜਾ ਹੁਣ ਨਸ਼ੇ ਵੇਚਦਾ ਫੜਿਆ ਗਿਆ। ਇੱਥੇ ਹੀ ਬਸ ਨਹੀਂ, ਜੇ ਉਹਦੇ ਘਰੇ ਕੋਈ ਪੈਨਸ਼ਨ ਆਉਂਦੀ ਹੈ, ਕੋਈ ਉਹਦੀ ਮਾਂ ਦੀ ਪੈਨਸ਼ਨ ਆਉਂਦੀ ਹੈ, ਉਹਦੇ ਪਿਓ ਦੀ ਪੈਨਸ਼ਨ ਆਉਂਦੀ ਹੈ, ਕੋਈ ਸ਼ਗਨ ਸਕੀਮ ਆਉਂਦੀ ਹੈ, ਉਹਨਾਂ ਤੇ ਵੀ ਕਾਂਟਾ ਵੱਜੂਗਾ। ਹੋਰ ਤਾਂ ਹੋਰ, ਸਰਕਾਰ ਤਾਂ ਇੱਥੋਂ ਤੱਕ ਸੋਚੀ ਬੈਠੀ ਹੈ, ਜਿਹੜਾ ਨਸ਼ਾ ਵੇਚਦਾ ਫੜਿਆ ਗਿਆ ਉਹਦੇ ਜਵਾਕਾਂ ਦੀਆਂ ਐਡਮਿਸ਼ਨਾਂ ਤੱਕ ਕੈਂਸਲ ਕਰਨੀਆਂ ਸਕੂਲਾਂ ਦੇ ਵਿੱਚੋਂ, ਕਿਉਂਕਿ ਜਿੱਥੇ ਉਹਨਾਂ ਦੇ ਜਵਾਕ ਪੜ੍ਹਨਗੇ ਉੱਥੇ ਸਾਡੇ ਫਿਰ ਜਵਾਕ ਜਿਹੜੇ ਪੜ੍ਹਦੇ ਉਹ ਸੇਫ ਨਹੀਂ, ਉਹ ਫਿਰ ਉਹਨਾਂ ਦਾ ਜਿਹੜਾ ਮਾਹੌਲ ਆ ਉਹ ਖਰਾਬ ਹੋਊਗਾ। ਇੱਥੋਂ ਤੱਕ ਸਰਕਾਰ ਸੋਚੀ ਬੈਠੀ ਹੈ। ਤੇ ਅੱਜ ਮੈਂ ਤੁਹਾਡੇ ਕੋਲੇ ਆਇਆ, ਸਾਥ ਦਿਓ ਸਾਡਾ। ਵੇਖੋ, ਪਹਿਲੀ ਸਰਕਾਰ ਹੈ ਜਿਨੇ ਨਸ਼ਿਆਂ ਦੇ ਵਿਰੁੱਧ ਆਵਾਜ਼ ਚੱਕੀ ਹੈ। ਮੈਂ ਦੁਨੀਆ ਸਾਰੀ ਘੁੰਮ ਕੇ ਵੇਖੀ ਹੈ, ਕੋਈ ਦੇਸ਼ ਨਹੀਂ ਇਹੋ ਜਿਹਾ ਜਿੱਥੇ ਮੈਂ ਨਾ ਗਿਆ ਹੋਵਾਂ। ਨਸ਼ਾ ਹਰੇਕ ਦੇਸ਼ ਦੇ ਵਿੱਚ ਹੈ, ਹਰੇਕ ਕੰਟਰੀ ਦੇ ਵਿੱਚ ਹੈ, ਹਰੇਕ ਸੂਬੇ ਦੇ ਵਿੱਚ ਹੈ, ਪਰ ਰੌਲਾ ਕੀ ਹੈ, ਕਿਸੇ ਵੀ ਪਹਿਲਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ ਜਿਨੇ ਆਪਦੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਐਡਾ ਵੱਡਾ ਬੀੜਾ ਚੱਕਿਆ। ਚਾਹੇ ਪੁਰਾਣੇ ਮੰਤਰੀ ਰਹੇ ਨੇ, ਪੁਰਾਣੇ ਐਮਐਲਏ ਰਹੇ ਨੇ, ਚਾਹੇ ਬਾਕੀ ਦੇਸ਼ਾਂ ਦੇ ਪ੍ਰਾਈਮ ਮਿਨਿਸਟਰ ਨੇ, ਕਿਸੇ ਨੇ ਐਡਾ ਵੱਡਾ ਜਿਹੜਾ ਇਹ ਬੀੜਾ ਨਹੀਂ ਚੱਕਿਆ ਨਸ਼ਾ ਖਤਮ ਕਰਨ ਦਾ। ਸੋ ਜੇ ਤੁਸੀਂ ਅੱਜ ਸਾਡੇ ਨਾਲ ਸਹਿਮਤ ਹੋ, ਤੁਹਾਡਾ ਕਿਸੇ ਦਾ ਕੋਈ ਨਾਂ ਨਹੀਂ ਆਉਂਦਾ। ਆ ਜਿਹੜੇ ਟੋਲ ਫ੍ਰੀ ਨੰਬਰ ਡੀਐਸਪੀ ਸਾਹਿਬ ਦੱਸ ਕੇ ਗਏ ਨੇ, ਉਹਦੇ ਤੇ ਇਕੱਲਾ ਮੈਸੇਜ ਕਰਦੇ ਆ ਜੇ, ਇਕੱਲਾ ਫੋਨ ਕਰਕੇ ਦੱਸਦੇ ਆ ਜੇ ਕਿ ਇਸ ਵਾਰਡ ਦੇ ਵਿੱਚ, ਇਸ ਗਲੀ ਦੇ ਵਿੱਚ ਫਲਾਨਾ ਸਿੰਘ ਨਸ਼ਾ ਵੇਚਦਾ, ਬਾਰਾਂ ਘੰਟਿਆਂ ਦੇ ਵਿੱਚ ਵਿੱਚ ਉਹਦੇ ਤੇ ਕਾਰਵਾਈ ਹੋਊਗੀ। ਜੇ ਤੁਸੀਂ ਉਸ ਨੰਬਰ ਤੇ ਵੀ ਕਾਲ ਨਹੀਂ ਕਰਨੀ, ਤੁਹਾਡੇ ਐਮਸੀ ਨੇ, ਤੁਹਾਡੇ ਕੋਲੇ ਐਸਐਚਓ ਸਾਹਿਬ ਦਾ ਨੰਬਰ ਹੋਊਗਾ, ਤੁਹਾਡੇ ਕੋਲੇ ਇੱਕ ਸੌ ਬਾਰਾਂ ਦਾ ਨੰਬਰ ਹੋਊਗਾ, ਤੁਹਾਡੇ ਕੋਲੇ ਮੇਰਾ ਨੰਬਰ ਹੋਊਗਾ, ਮੈਨੂੰ ਦੱਸ ਦਿਆ ਜੇ ਤੇ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਕਾਰਵਾਈ ਹੋਊਗੀ। ਪਰ ਇੱਕ ਗੱਲ ਸੁਣ ਲਿਆ ਜੇ ਮੇਰੀ, ਦੁਬਾਰਾ ਤੁਹਾਡੇ ਕੋਲੇ ਕਿਸੇ ਨਹੀਂ ਆਉਣਾ ਤੁਹਾਡੇ ਪੁੱਤ ਬਚਾਉਣ ਵਾਸਤੇ। ਐਤਕੀ ਆਏ ਆ ਕਿਉਂਕਿ ਜੇ ਤੁਸੀਂ ਸਾਥ ਦਿਓਗੇ ਤਾਂ ਸਾਨੂੰ ਐ ਹੌਸਲਾ ਹੋ ਜੂ, ਕਿਉਂਕਿ ਲੋਕ ਵੀ ਚਾਹੁੰਦੇ ਨੇ ਕਿ ਨਸ਼ਾ ਖਤਮ ਹੋਵੇ। ਸਰਕਾਰਾਂ ਦੀ ਸਖਤੀ ਦੇ ਨਾਲ ਕੋਈ ਵੀ ਚੀਜ਼ ਹੈ, ਇੱਕ ਵਾਰੀ ਖਤਮ ਹੋ ਜਾਂਦੀ ਆ, ਪਰ ਉਦੋਂ ਬਾਅਦ ਉਹਨੂੰ ਪੱਕੀ ਖਤਮ ਕਿਵੇਂ ਰੱਖਣਾ, ਇਹ ਜੇ ਲੋਕ ਸਾਥ ਦਿੰਦੇ ਨੇ ਇਹ ਤਾਂ ਹੁੰਦਾ। ਸੋ ਇਸ ਕਰਕੇ ਆਓ ਖੜੇ ਹੋਵੋ ਸਾਰੇ ਮੇਰੇ ਨਾਲ ਤੇ ਖਾਈਏ ਸਹੁੰ ਆਪਾਂ ਕਿ ਆਪਾਂ ਆਪਦੇ ਪਿੰਡ ਦੇ ਵਿੱਚ, ਆਪਦੇ ਸ਼ਹਿਰ ਦੇ ਵਿੱਚ, ਆਪਦੇ ਵਾਰਡ ਦੇ ਵਿੱਚ ਜਿਹੜਾ ਨਸ਼ਾ ਉਹ ਨਹੀਂ ਵਿਕਣ ਦੇਣਾ। ਨਾਲ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਸ਼ਹਿਰ ਵਿੱਚ ਕਿਸੇ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਕਿਸੇ ਨਸ਼ਾ ਤਸਕਰ ਨੂੰ ਆਪਣੇ ਸ਼ਹਿਰ ਵਿੱਚ ਨਹੀਂ ਵੜਨ ਦੇਵਾਂਗੇ। ਜੋ ਨਸ਼ਾ ਕਰਦੇ ਹਨ ਉਹਨਾਂ ਨੂੰ ਸਮਝਾਵਾਂਗੇ, ਜੇ ਲੋੜ ਪਈ ਤਾਂ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਹੋਰਾਂ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰੇ ਰਲ ਕੇ ਆਪਣੇ ਸ਼ਹਿਰ ਨੂੰ ਨਸ਼ਾ ਮੁਕਤ ਕਰਾਂਗੇ। ਬੋਲੇ ਸੋ ਨਿਹਾਲ।
ਐਮਐਲਏ ਸਾਹਿਬ, ਅੱਜ ਤੁਸੀਂ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਕੋਟ ਈਸੇ ਖਾਂ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਇਸ ਯਾਤਰਾ ਬਾਰੇ?
ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ, ਤਕਰੀਬਨ ਅਸੀਂ ਸਾਰੇ ਹੀ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਵਾਰਡਾਂ ਦੇ ਵਿੱਚ ਜਾ ਰਹੇ ਹਾਂ ਅਤੇ ਉਸੇ ਕੜੀ ਦੇ ਤਹਿਤ ਅੱਜ ਕੋਟ ਈਸੇ ਖਾਂ ਦੇ ਦੋ ਮੁਹੱਲਿਆਂ ਦੇ ਵਿੱਚ, ਪਹਿਲਾਂ ਸੁੰਦਰ ਨਗਰ ਅਤੇ ਉਸ ਤੋਂ ਬਾਅਦ ਹੁਣ ਜਿਹੜਾ ਹੈਗਾ ਜੀਰਾ ਰੋਡ ਦੇ ਉੱਤੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅਸੀਂ ਯਾਤਰਾ ਲੈ ਕੇ ਪਹੁੰਚੇ ਸੀਗੇ। ਸੋ ਬੜਾ ਵਧੀਆ ਹੰਗਾਰਾ ਲੋਕਾਂ ਵੱਲੋਂ, ਲੋਕ ਇਸ ਦਿਨ ਦਾ ਇੰਤਜ਼ਾਰ ਕਰ ਰਹੇ ਸਨ ਕਿਉਂਕਿ ਪਹਿਲੀਆਂ ਸਰਕਾਰਾਂ ਨੇ ਲਾਰੇ ਲਾਏ, ਪਹਿਲੀਆਂ ਸਰਕਾਰਾਂ ਨੇ ਇਹਦੇ ਉੱਤੇ ਰਾਜਨੀਤੀ ਕੀਤੀ, ਪਰ ਜਿਹੜਾ ਕੰਮ ਕੁਝ ਨਹੀਂ ਕੀਤਾ। ਅਤੇ ਪਹਿਲੀ ਸਰਕਾਰ ਆਈ ਆ ਮਾਨ ਸਰਕਾਰ, ਜਿਨ੍ਹਾਂ ਨੇ ਕਿ ਕੋਈ ਇਹਦੇ ਇਹਦਾ ਵਾਅਦਾ ਵੀ ਨਹੀਂ ਕੀਤਾ ਸੀਗਾ, ਪਰ ਇੱਕ ਐਡਾ ਵੱਡਾ ਬੀੜਾ ਚੱਕਿਆ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ। ਮੈਂ ਸਮਝਦਾ ਕਿ ਵਰਲਡ ਦੇ ਵਿੱਚ ਇਹੋ ਜਿਹੀ ਕੋਈ ਐਗਜ਼ਾਮਪਲ ਨਹੀਂ ਜਿਹੋ ਜਿਹੀ ਐਗਜ਼ਾਮਪਲ ਸਾਡੇ ਮੁੱਖ ਮੰਤਰੀ ਨੇ ਫਿੱਟ ਕਰਤੀ ਆ। ਸਾਰੇ ਦੇਸ਼ ਘੁੰਮਿਆ ਮੈਂ, ਸਾਰੇ ਦੇਸ਼ਾਂ ਦੇ ਵਿੱਚ ਗਿਆ, ਪਰ ਨਸ਼ਾ ਵੇਖੋ ਹਰੇਕ ਕੰਟਰੀ ਦੇ ਵਿੱਚ, ਹਰੇਕ ਸੂਬੇ ਦੇ ਵਿੱਚ ਆ, ਪਰ ਕਿਸੇ ਨੇ ਐਡਾ ਵੱਡਾ ਇਨੀਸ਼ੀਏਟਿਵ ਨਹੀਂ ਲਿਆ, ਐਡਾ ਵੱਡਾ ਕਦਮ ਨਹੀਂ ਚੱਕਿਆ ਕਿ ਜਿਹੜਾ ਨਸ਼ਾ ਖਤਮ ਕਰੀਏ।
ਸੋ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਸਾਰੇ ਪੰਜਾਬ ਦੇ ਵਿੱਚ, ਵੇਖੋ, ਇੱਕੋ ਦਿਨ ਘੱਟੋ ਘੱਟ ਪੰਦਰਾਂ ਸੌ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਸਭਾਵਾਂ ਇਹ ਹੁੰਦੀਆਂ ਨੇ। ਹਰੇਕ ਹਲਕੇ ਦੇ ਵਿੱਚ ਇਹ ਜਿਹੜਾ ਸਾਡਾ ਕੰਮ ਆ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਤਕਰੀਬਨ ਹਰੇਕ ਐਮ ਐਲ ਏ ਰੋਜ਼ ਦਾ ਪੰਜ ਪੰਜ ਛੇ ਛੇ ਪਿੰਡ ਕੱਢ ਰਿਹਾ, ਲੋਕਾਂ ਨੂੰ ਲਾਮਬੰਦ ਕਰ ਰਹੇ ਆ, ਲੋਕਾਂ ਦੇ ਕੋਲੇ ਜਾ ਰਹੇ ਆ, ਲੋਕਾਂ ਦੇ ਜਿਹੜੇ ਸ਼ਹਿਰਾਂ ਦੇ ਵਿੱਚ ਜਾਂ ਮੁਹੱਲਿਆਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਜੋ ਜੋ ਇਹ ਗਲਤ ਕੰਮ ਕਰਦੇ ਸੀ ਉਹਨਾਂ 'ਤੇ ਕਾਰਵਾਈਆਂ ਕਰਾ ਰਹੇ ਹਾਂ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰ ਰਹੇ ਹਾਂ, ਉਹਨਾਂ ਦੇ ਜਿਹੜੇ ਘਰ ਬਣੇ ਸੀ ਉਹ ਢਾਹ ਰਹੇ ਹਾਂ। ਸੋ ਮੈਂ ਸਮਝਦਾ ਕਿ ਇਹ ਤੋਂ ਵੱਡੀ ਮੁਹਿੰਮ ਨਾ ਅੱਜ ਤੱਕ ਕਿਸੇ ਸਰਕਾਰ ਨੇ ਛੇੜੀ ਹੈ ਅਤੇ ਨਾ ਕੋਈ ਛੇੜੂਗੀ।
ਐਮ ਐਲ ਏ ਸਾਹਿਬ, ਕੀ ਨਸ਼ੇ ਦੇ ਵਿਰੁੱਧ ਸਹੁੰ ਚੁਕਾਉਣ ਦੇ ਨਾਲ ਨਸ਼ੇ ਤੇ ਕਾਬੂ ਪੈ ਜਾਏਗਾ?
ਦੇਖੋ, ਜਿਹੜੀ ਨਸ਼ੇ ਜਿਹੜੀ ਸਹੁੰ ਆ ਨਾ ਪੰਜਾਬੀਆਂ ਦੀ,
ਜੀ,
ਸਹੁੰ ਦੇ ਨਾਲ ਕਤਲਾਂ ਦੇ ਫੈਸਲੇ ਹੋ ਜਾਂਦੇ ਨੇ। ਪੰਜਾਬੀ ਸਹੁੰ ਨੂੰ ਬਹੁਤ ਵੱਡਾ ਮੰਨਦੇ ਨੇ। ਕਿਸੇ ਨੂੰ ਆਪਦਾ ਕੋਈ ਨਿਆਂ ਦੇਣਾ ਹੁੰਦਾ ਤੇ ਉਹ ਅਗਲਾ ਕਹਿੰਦਾ ਵੀ ਆਪਦੇ ਪੁੱਤ ਦੀ ਸਹੁੰ ਖਾ ਲਾ ਜਾਂ ਹੱਥ ਇੱਧਰ ਨੂੰ ਕਰ, ਗੁਰੂ ਘਰ ਨੂੰ ਹੱਥ ਕਰ ਤੇ ਸਹੁੰ ਖਾ ਲਾ। ਸਹੁੰ ਨੂੰ ਪੰਜਾਬੀ ਬਹੁਤ ਵੱਡਾ ਮੰਨਦੇ ਨੇ। ਜਦੋਂ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤੇ ਜਦੋਂ ਲੋਕ ਸਹੁੰਆਂ ਖਾਂਦੇ ਨੇ ਤਾਂ ਸਾਨੂੰ ਯਕੀਨ ਹੈ ਕਿ ਲੋਕ ਆਪਦੇ ਇਸ਼ਟ ਦੀ ਸਹੁੰ ਖਾ ਕੇ ਇਸ ਗੱਲ 'ਤੇ ਪੂਰਾ ਉਤਰਨਗੇ।
ਧੰਨਵਾਦ।